ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਬੀਤੀ ਰਾਤ ਜਿਹੜਾ ਹੈਗਾ ਬਹੁਤ ਹੀ ਥਾਵਾਂ ਤੇ ਭਾਰੀ ਮੀਂਹ ਤੇ ਭਾਰੀ ਨੁਕਸਾਨ ਹੋਇਆ ਹੈ। ਤੇ ਆਪਾਂ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਪਰਮਾਤਮਾ ਹੀ ਧਿਆਨ ਰੱਖਣ, ਕਣਕਾਂ ਪੱਕਣ ਤੇ ਆਈਆਂ ਨੇ। ਤੇ ਦੋਸਤੋ, ਮੈਂ ਵੀ ਚੱਲਿਆ ਖੇਤ, ਮੈਂ ਚਲੋ ਆਪਣੇ ਖੇਤ ਜਾ ਕੇ ਵੇਖ ਕੇ ਆਉਂਦੇ ਆ ਕਿੰਨਾ ਕੁ ਮੀਂਹ ਨੇ ਕਿੰਨਾ ਕੁ ਨੁਕਸਾਨ ਕੀਤਾ। ਮੀਂਹ ਤਾਂ ਵੈਸੇ ਆਪਣੇ ਥੋੜਾ ਹੀ ਪਿਆ, ਬਾਹਲਾ ਨਹੀਂ ਪਿਆ ਗਾ। ਤੁਹਾਨੂੰ ਦੱਸਦੇ ਕਿੱਥੇ ਕਿੱਥੇ ਮੀਂਹ ਬਾਹਲਾ ਪਿਆ ਤੇ ਕੀ ਹੋਇਆ ਤੇ ਆਪਣੇ ਖੇਤ ਦਾ ਕੀ ਹਾਲ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਆਇਓ ਦੇਖਦੇ ਮਿਲਦੇ ਆ ਜੀ। ਦੋਸਤੋ, ਖੇਤ ਪਹੁੰਚਣ ਵਾਲੇ ਆਪਣੇ। ਆ ਦੇਖੋ, ਵੈਸੇ ਜੇ ਦੇਖਿਆ ਜਾਵੇ ਤੇ ਆਪਣੇ ਏਰੀਏ 'ਚ ਜਿਹੜਾ ਹੈਗਾ ਮੀਂਹ ਬਹੁਤ ਘੱਟ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ ਨੁਕਸਾਨ ਹੋਣੋਂ ਵੀ ਬਚਿਆ ਦੋਸਤੋ। ਤੇ ਆਪਾਂ ਚਾਹੁੰਦੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ ਆਪਾਂ ਇੰਦਰ ਦੇਵਤਾ ਦੇ ਕਿ ਪਰਮਾਤਮਾ ਗੁਰੂ ਰਾਮਦਾਸ ਕਿਰਪਾ ਕਰਨ ਸਾਰੇ ਕਿਸਾਨ ਵੀਰਾਂ ਤੇ, ਕਿਉਂਕਿ ਕਣਕਾਂ ਹੁਣ ਪੱਕਣ ਤੇ ਆ ਗਈਆਂ ਤੇ ਹੁਣ ਪਰਮਾਤਮਾ ਕਰੇ ਕਿ ਮੀਂਹ ਮੂੰਹ ਬਾਹਲੇ ਨਾ ਪੈਣ ਤੇ ਇਸੇ ਕਰਕੇ ਵਾਹਿਗੁਰੂ ਜੀ ਕਿਰਪਾ ਹੀ ਕਰਨ, ਕਣਕਾਂ ਆਪਾਂ ਵਧੀਆ ਤਰੀਕੇ ਨਾਲ ਵੱਢ ਕੇ ਤੇ ਆਪਾਂ ਮੰਡੀ ਵਿੱਚ ਵੇਚ ਸਕੀਏ। ਆਹ ਦੇਖੋ ਜੀ, ਆਪਣੇ ਪੱਠੇ ਪੱਠੇ ਵੀ ਸਹੀ ਖੜੇ ਆ, ਮਾੜਾ ਜਿਹਾ ਥੋੜਾ ਜਿਹਾ ਹਵਾ ਨਾਲ ਥੋੜਾ ਜਿਹਾ ਪ੍ਰਭਾਵ ਪਿਆ ਇੱਧਰਲੀ ਸਾਈਡ, ਵੈਸੇ ਉਹ ਠੀਕ ਆ ਸਾਰੇ ਪਾਸੇ। ਆਹ ਦੇਖੋ, ਮੀਂਹ ਤਾਂ ਪਿਆ, ਆਪਣੇ ਗਵਾਂਢੀਆਂ ਦੀ ਕਣਕ ਆ। ਚਲੋ ਇਹ ਮਾੜੀ ਮੋਟੀ ਡਿੱਗਣੀ ਸੀ ਅਕਸਰ ਕਿਉਂਕਿ ਹਵਾ ਚੱਲਦੀ ਸੀਗੀ, ਪਰ ਵੈਸੇ ਕੋਈ ਜ਼ਿਆਦਾ ਨੁਕਸਾਨ ਨਹੀਂ ਜਿਹੜਾ ਹੋਇਆ। ਚਲੋ ਆਪਾਂ ਆਪਣੀ ਮੋਟਰ ਤੇ ਵੀ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਪਾਣੀ ਖੜਾ ਆਪਣੇ ਰਾਹ ਦੇ ਉੱਪਰ। ਤੇ ਦੋਸਤੋ, ਮੈਂ ਚੱਲਿਆ ਅੱਜ ਉੱਥੇ ਹੀ ਕੱਲ੍ਹ ਵਾਲੇ ਥਾਂ ਜਿੱਥੇ ਮੇਲਾ ਸੀਗਾ, ਉੱਥੇ ਅੱਜ ਕਬੱਡੀ ਦੇ ਮੈਚ ਆ। ਮੈਂ ਕਿਹਾ ਚਲੋ ਅੱਜ ਫ੍ਰੀ ਸੀ, ਕਬੱਡੀ ਦੇ ਮੈਚ ਥੋੜ੍ਹੇ ਜਿਹੇ ਵੇਖ ਆਈਏ। ਅੱਜ ਆਪਾਂ ਕਬੱਡੀ ਦੇ ਮੈਚ ਵੇਖ ਕੇ ਆਉਣੇ ਆ ਦੋਸਤੋ, ਨਾਲੇ ਤੁਹਾਨੂੰ ਵੀ ਥੋੜ੍ਹਾ ਜਿਹਾ ਸੀਨ ਦਿਖਾਵਾਂਗੇ। ਤੇ ਦੋਸਤਾਂ ਮਿੱਤਰਾਂ ਨੂੰ ਤਿਆਰ ਕੀਤਾ ਨਾਲ, ਜੇ ਜਾਣਗੇ ਤਾਂ ਜ਼ਰੂਰ ਜਾਵਾਂਗੇ, ਤੁਹਾਨੂੰ ਵੀ ਦਿਖਾ ਦਾਂਗੇ ਉੱਥੋਂ ਦਾ ਦ੍ਰਿਸ਼ ਫੇਰ ਅੱਜ। ਤੇ ਮੈਂ ਕਿਹਾ ਕਿਉਂ ਨਾ ਪਹਿਲਾਂ ਆਪਣੇ ਖੇਤ ਗੇੜਾ ਮਾਰ ਕੇ ਆਂਦਾ ਜਾਵੇ, ਖੇਤ ਦਾ ਜਾਇਜ਼ਾ ਲੈ ਕੇ ਆਈਏ ਵੀ ਖੇਤ ਕੋਈ ਜ਼ਿਆਦਾ ਨੁਕਸਾਨ, ਜ਼ਿਆਦਾ ਮੀਂਹ ਤਾਂ ਨਹੀਂ ਪਿਆ। ਤੇ ਪਰ ਪਰਮਾਤਮਾ ਦੀ ਬਚਤ ਹੀ ਆ। ਦੇਖੋ ਜੀ, ਇੱਥੇ ਥੋੜ੍ਹੇ ਨੀਵੇਂ ਥਾਂ ਤੇ ਥੋੜ੍ਹਾ ਅਕਸਰ ਪਾਣੀ ਖੜਨਾ ਹੀ ਆ, ਥੋੜ੍ਹਾ ਜਿਹਾ ਮੀਂਹ ਤਾਂ ਪਿਆ, ਜ਼ਿਆਦਾ ਨਹੀਂ ਪਿਆ। ਪਰ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਭਗਤਾ ਭਾਈ ਬਠਿੰਡਾ ਏਰੀਆ 'ਚ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਤੇ ਬਹੁਤ ਗੜੇਮਾਰੀ ਹੋਈ ਆ ਉੱਥੇ, ਬਹੁਤ ਹੀ ਜ਼ਿਆਦਾ ਨੁਕਸਾਨ ਕਹਿੰਦੇ ਫਸਲਾਂ ਦਾ ਹੋ ਗਿਆ। ਪਰਮਾਤਮਾ ਉਹਨਾਂ ਦੇ ਸਿਰ ਤੇ ਮਿਹਰ ਭਰ ਮਿਹਰ ਭਰਿਆ ਹੱਥ ਰੱਖਣ ਉਹਨਾਂ ਦੇ ਏਰੀਏ ਦੇ ਲੋਕਾਂ ਤੇ ਵੀ, ਤੇ ਅੱਗੇ ਜਿਹੜੀ ਫਸਲ ਬਚੀ ਆ ਪਰਮਾਤਮਾ ਕਿਰਪਾ ਕਰਨੀ ਉਹ ਆਪਦੇ ਸਹੀ ਤਰ੍ਹਾਂ ਵੱਢ ਸਕਣ। ਤੇ ਆਹ ਦੇਖੋ ਜੀ, ਆਪਣੀ ਕਣਕ ਆ, ਪਰਮਾਤਮਾ ਦੀ ਕਿਰਪਾ ਨਾਲ ਹਜੇ ਆਪਣੇ ਇੱਧਰ ਆਪਣੇ ਏਰੀਏ 'ਚ ਬਚਤ ਆ। ਆਹ ਦੇਖੋ, ਕਣਕ ਵਧੀਆ ਖੜੀ ਹੋਏ, ਪਰਮਾਤਮਾ ਕਿਰਪਾ ਰੱਖੇ ਤਾਂ ਸਭ ਕੁਛ ਹੁੰਦਾ। ਕਹਿੰਦੇ ਹੁੰਦੇ ਦੇਣਾ ਉਸੇ ਨੇ ਹੈ ਪਰਮਾਤਮਾ ਨੇ, ਜੇ ਉਹ ਚਾਹਵੇ ਤਾਂ ਸਭ ਕੁਝ ਦੇਣ ਦਾ, ਤੇ ਜੇ ਉਹਦੀ ਮਰਜ਼ੀ ਹੈ ਤਾਂ ਉਹ ਖੇਤ 'ਚੋਂ ਦਾਣਾ ਵੀ ਨਹੀਂ ਚੁਗਣ ਦਿੰਦਾ। ਸਿਆਣੇ ਗੱਲਾਂ ਕਰਦੇ ਹੁੰਦੇ, ਮੇਰੇ ਦਾਦਾ ਜੀ ਹੁਣੀ ਗੱਲਾਂ ਕਰਦੇ ਹੁੰਦੇ ਸੀਗੇ ਕਿ ਉਹਦੇ ਸਿਰ ਤੇ ਹੀ ਆ ਕਿ ਆਪਾਂ ਜੋ ਹੁੰਦਾ ਉਹਦੇ ਸਿਰ ਤੇ ਪਰਮਾਤਮਾ ਨੇ ਕਰਨਾ ਹੁੰਦਾ, ਆਪਾਂ ਸਿਰਫ ਅਰਦਾਸ ਕਰ ਸਕਦੇ ਹਾਂ।
ਤੇ ਚਲੋ ਬਚਤਾ ਜੀ। ਬਾਕੀ ਉਧਰ ਕਪੂਰਥਲੇ ਦੀ ਰਾਤ ਮੈਂ ਖਬਰ ਸੁਣ ਰਿਹਾ ਸੀ, ਕਪੂਰਥਲੇ ਏਰੀਏ 'ਚ ਰਾਧਾ ਸਵਾਮੀ ਸਤਸੰਗ ਬਿਆਸ ਜਿਹੜਾ ਡੇਰਾ ਉਹਨਾਂ ਦਾ, ਉਹਦੇ ਸ਼ਟਰ ਸ਼ੁਟਰ ਸਾਰੇ ਹੀ ਪੱਟ ਤੇ, ਇੰਨਾ ਤੇਜ਼ ਤੂਫਾਨ ਸੀਗਾ। ਟਰੂਟੋ ਕੇ ਟਰੂਡੋ ਪਤਾ ਨਹੀਂ ਕਿਹੜਾ, ਪਿੱਛੇ ਸਾਡੇ ਵੀ ਆਇਆ ਸੀ ਇੱਕ ਵਾਰੀ, ਤੇ ਉਹ ਉਧਰ ਆਇਆ ਸੀਗਾ ਤੂਫਾਨ, ਤੇ ਕਹਿੰਦੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਾਨੀ ਨੁਕਸਾਨ ਹੋਣ ਤੋਂ ਕਹਿੰਦੇ ਫਿਰ ਵੀ ਬਚਤ ਰਹੀ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਹੈ। ਤੇ ਚਲੋ ਆਪਾਂ ਸਾਰੇ ਰਲ ਮਿਲ ਕੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਾਡੀਆਂ ਕਣਕਾਂ ਦੀ ਫਸਲ ਜਿਹੜੀ ਹੈਗੀ ਆ, ਅਸੀਂ ਸੁੱਖੀ ਸਾਂਦ ਇਹਨੂੰ ਕੱਟ ਕੇ ਇਹਨੂੰ ਵੇਚ ਸਕੀਏ, ਤੇ ਪਰਮਾਤਮਾ ਕਿਰਪਾ ਕਰਨਾ। ਬਾਕੀ ਗੱਲਾਂ ਕਰਦੇ ਆ ਜਾਓ ਜੀ। ਹਾਂਜੀ, ਤੇ ਖੇਤ ਆਪਾਂ ਗੇੜਾ ਲਿਆ ਕੱਢ ਜੀ। ਚਲੋ ਤੁਹਾਨੂੰ ਪਹਿਲਾਂ ਦੱਸਿਆ ਜੀ, ਕਿਰਪਾ ਹੀ ਆ ਪਰਮਾਤਮਾ ਦੀ, ਚਲੋ ਨੁਕਸਾਨ ਹੋਣੋਂ ਬਚਤ ਹੋਈ ਹੈ। ਚਲੋ ਹੁਣ ਆਪਾਂ, ਮੈਂ ਚੱਲਿਆ ਸੀਗਾ ਜੀ ਘਰ ਨੂੰ, ਘਰੇ ਜਾ ਕੇ ਤੇ ਮੈਂ ਦੋਸਤਾਂ ਨੂੰ ਕਰਦਾ ਫੋਨ ਜਿਹੜੇ ਨਾਲ ਤਿਆਰ ਕੀਤੇ ਆ ਮੇਲਾ ਦੇਖਣ ਜਾਣ ਲਈ। ਜੇ ਤਾਂ ਉਹ ਜਾਣਗੇ ਠੀਕ ਆ, ਨਹੀਂ ਫਿਰ ਮੈਂ ਤਾਂ ਹੁਣ ਤਿਆਰ ਹੋਇਆ, ਫਿਰ ਮੈਂ ਤਾਂ ਜਾਊਂਗਾ ਹੀ ਗੱਡੀ ਲੈ ਕੇ। ਆਪਾਂ ਗੇੜਾ ਕੱਢ ਆਵਾਂਗੇ, ਦੋ ਤਿੰਨ ਘੰਟੇ ਲਾ ਆਵਾਂਗੇ ਜਾ ਕੇ, ਤੇ ਜਾ ਕੇ ਵੇਖ ਆਉਂਦੇ ਆ ਰੌਣਕ ਮੇਲਾ, ਕਿਉਂਕਿ ਕਬੱਡੀ ਦੇ ਬਹੁਤ ਤਕੜੇ ਮੈਚ ਅੱਜ। ਤੇ ਜੇ ਤੁਸੀਂ ਵੀ ਆਉਣਾ ਤਾਂ ਪਿੰਡ ਮਈਆਂ ਵਾਲਾ ਕਲਾ, ਕੱਲ ਨੂੰ ਵੀ ਮੈਚ ਆ, ਕੱਲ ਨੂੰ ਵੱਡੇ ਮੈਚ ਆ, ਅੱਜ ਥੋੜੇ ਛੋਟੇ ਮੈਚ ਆ। ਜੇ ਤੁਸੀਂ ਕੱਲ ਨੂੰ ਆਉਣਾ ਚਾਹੁੰਦੇ ਹੋ ਤੇ ਪਿੰਡ ਮਈਆਂ ਵਾਲਾ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਐਨ ਐਚ ਚੁਰੰਜਾ ਹਾਈਵੇ ਦੇ ਉੱਪਰ ਆ, ਜੀਰੇ ਦੇ ਕੋਲੇ, ਜੀਰਾ ਤਹਿਸੀਲ ਆ ਸਾਡੀ, ਜੀਰੇ ਦੇ ਕੋਲੇ ਆ, ਤੇ ਆ ਕੇ ਤੁਸੀਂ ਸਾਰੇ ਉੱਥੇ ਮੇਲਾ ਵੇਖ ਸਕਦੇ ਹੋ ਜੀ। ਚਲੋ ਆਪਣਾ ਖੜਾ ਰਾਜਦੂਤ ਤੇ ਆਪਾਂ ਚੱਲਦੇ, ਧੁੱਪ ਬੜੀ ਪੈ ਰਹੀ ਆ, ਤੇ ਚਲੋ ਆਪਾਂ ਮੇਲੇ ਜਾ ਕੇ ਬਾਕੀ ਕਰਦੇ ਆਂ ਵਲੌਗ। ਠੀਕ ਹੈ ਜੀ, ਮਿਲਦੇ ਆ ਜੀ। ਚਲੋ ਜੀ, ਤੇ ਫਿਰ ਚੱਲਦੇ ਆਂ ਮੇਲਾ ਵੇਖਣ। ਚੱਕ ਲਈ ਆਪਣੀ ਸੰਨੀ ਦੀ ਚਾਬੀ ਤੇ ਖੋਲਦੇ ਆਂ ਆਪਾਂ ਲੌਕ। ਵੰਸ਼ਦੀਪ ਨੇ ਖੋਲਤਾ ਬਾਹਰ, ਤੇ ਹੁਣ ਪਤਾ ਨਹੀਂ ਇਹਨੇ ਕੀ ਡੀਲ ਕਰਨੀ। ਇੱਥੇ ਆਊਗਾ ਮੇਰੇ ਕੋਲੇ, ਆ ਕੇ ਮੈਨੂੰ ਪੁੱਛੂਗਾ ਵੀ ਪਾਪਾ ਆਹ ਲੈ ਲਓ, ਪਾਪਾ ਜੀ ਉਹ ਲਿਆ ਦਿਓ। ਆ ਆ ਗਿਆ ਜੀ। ਹਾਂਜੀ, ਦੱਸੋ ਕੀ ਫਰਮਾਇਸ਼ ਤੁਹਾਡੀ, ਕੀ ਲੈ ਕੇ ਆਵਾਂ ਤੁਹਾਡੇ ਲਈ?
ਮੇਰੇ ਲਈ ਪੀਜ਼ਾ ਲੈ ਆਇਓ।
ਪੀਜ਼ਾ?
ਹਾਂ।
ਯਾਰ ਨੱਤੀ ਪੀਜ਼ਾ ਖਾਣਾ ਹੁੰਦਾ ਯਾਰ।
Yeah, bro.
ਯਾਰ ਆਏਂ ਨਾ ਕਰਿਆ ਕਰ।
Okay, bro.
ਚੱਲ ਮੈਂ ਪੀਜ਼ਾ ਲਿਆ ਦੂੰਗਾ, ਕਿਹੜਾ ਖਾਣਾ ਦੱਸ?
Canadian, bro.
Canadian pizza ਖਾਣਾ? ਚੱਲ ਮੈਂ ਲੈ ਕੇ ਆਉਣਾ, ਮਿਲਦੇ, ਚਾਬੀ ਲਾ ਦੇ ਵਿੱਚ।
Yeah, bro. Bye, bro.
Bye. ਲਓ ਜੀ, ਆਪਾਂ ਸਟੇਡੀਅਮ ਦੇ ਬਿਲਕੁਲ ਨੇੜੇ ਤੇੜੇ ਪਹੁੰਚ ਗਏ ਆ। ਇੱਕ ਤਾਂ ਆ ਵੀ ਗੇਟ ਹੈਗਾ ਸਟੇਡੀਅਮ ਦਾ, ਆਪਾਂ ਇੱਧਰ ਦੀ ਵੀ ਜਾ ਸਕਦੇ ਆ, ਪਰ ਪਤਾ ਨਹੀਂ ਗੱਡੀ ਇੱਧਰ ਹੀ ਲਾ ਦੇ ਲਾ ਦੇ। ਗੱਡੀ ਜਾੜੂ ਤੇਰਾ ਭਾਈਆਂ ਨੂੰ ਪੁੱਛਦੇ ਆ। ਬਾਈ ਗੱਡੀ ਲੱਗ ਗਈ ਇੱਥੇ ਯਾਰ?
ਹਾਂਜੀ।
ਗੱਡੀ ਲੱਗ ਗਈ ਅੰਦਰ?
ਹਾਂਜੀ ਹਾਂਜੀ ਹਾਂਜੀ।
ਮਿਹਰਬਾਨੀ। ਲਓ ਜੀ, ਆਪਾਂ ਗੇਟ 'ਚ ਕਰ ਲਈ ਆ ਐਂਟਰੀ।
ਤੇ ਬਾਈ ਕਹਿੰਦੇ ਗੱਡੀ ਲੱਗ ਜਾਓ ਅੰਦਰ, ਲਾ ਦਿੰਨੇ ਆ, ਬਾਅਦ ਚ ਵੇਖੀ ਆਉਂਦੇ ਆ, ਕੱਢਣ ਦੇਣਗੇ ਕਿ ਨਹੀਂ ਕੱਢਣ ਦੇਣਗੇ, ਕਹਿੰਦੇ ਬਾਰ ਬੂਰ ਨਾ ਲਾ ਦੇਣ ਅੰਦਰ। ਆ ਆਉਂਦੇ ਪਲੇਅਰ ਮੁੰਡੇ, ਚਲੋ ਦਿਖਾਉਂਦੇ ਹਾਂ ਅੰਦਰ ਜਾ ਕੇ। ਆਹ ਦੇਖੋ ਸਟੇਡੀਅਮ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਖੇਡ ਸਟੇਡੀਅਮ, ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ, ਬਾਕੀ ਦਿਖਾਉਂਦੇ ਤੁਹਾਨੂੰ, ਆ ਜਾਓ।
ਜਿਹੜਾ ਸੈਮੀਫਾਈਨਲ ਮੁਕਾਬਲਾ ਹੈ, ਉਹ ਚੋਟੀ ਦਾ ਕਹਿੰਦੇ ਖੇਡਿਆ ਜਾਵੇਗਾ। ਇੱਕ ਪਾਸੇ ਟੀਮ ਕਹਿੰਦੇ ਵਕੀਲਾਂ ਵਾਲੇ ਦੀ ਟੀਮ ਜਿਹੜੀ ਉਹ ਖੇਤਾਂ ਵਾਲੀ ਸਾਈਡ ਆ ਗਈ ਹੈ ਤੇ ਕੌਂਕਿਆਂ ਦੀ ਟੀਮ ਉਹ ਵੀ ਟੈਂਟ ਵਾਲੀ ਸਾਈਡ ਆ ਗਈ ਹੈ। ਲਓ ਵਕੀਲਾਂ ਵਾਲੇ ਦੀ ਧਰਤੀ ਦਾ ਉਹ ਮੁੰਡੇ ਨੇ ਕਹਿੰਦੇ ਰੇਡ ਦਾ ਵਾਧਾ ਕੀਤਾ, ਪਰ ਸਾਹਮਣੇ ਕਹਿੰਦੇ ਕੌਂਕਿਆਂ ਵਾਲੇ ਉਹ ਤਿੰਨ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ। ਇਧਰਲੇ ਬੰਨੇ ਨੇ ਦੇਖਣਾ ਵੀ ਸਾਹਮਣੇ ਉਹ ਮੁੰਡੇ ਨੇ ਇੱਕ ਨੇ ਕਹਿੰਦੇ ਵੱਧ ਕੇ ਟਰਾਈ ਕੀਤੀ ਹੈ, ਪਰ ਅੰਕ ਜਿਹੜਾ ਕਹਿੰਦੇ ਉਹ ਘਾੜੀਆਂ ਦੇ ਖਾਤੇ ਵਿੱਚ, ਵਕੀਲਾਂ ਵਾਲੇ ਖਾਤੇ ਵਿੱਚ ਜੁੜਦਾ ਹੋਇਆ ਹੈ। ਸੁੱਖ ਸਾਡਾ ਭਰਾ ਕਹਿੰਦੇ ਔਗਣਾ ਵਾਲਾ ਭਰਾ ਸਾਡੇ ਯੂ ਐਸ ਏ ਵਾਲਾ ਭਰਾ ਭਰਾ ਕਹਿੰਦੇ ਉਹਦੇ ਵੱਲੋਂ ਟੀਮ ਦੀ ਸਪਾਂਸਰ ਕੀਤੀ ਹੋਈ ਆ। ਲਓ ਸਾਹਮਣੇ ਕਹਿੰਦੇ ਕੌਂਕਿਆਂ ਦੀ ਧਰਤੀ ਨਾਲ, ਹੋਰ ਪਾਸੇ ਕਹਿੰਦੇ ਵਕੀਲਾਂ ਵਾਲੇ ਦੇ ਤਿੰਨ ਜਾਫੀ ਤਿਆਰ ਬਰ ਤਿਆਰ ਨੇ, ਪਰ ਇਧਰਲੇ ਬੰਨੇ ਲੁਧਿਆਣੇ ਵਾਲਾ, ਲੁਧਿਆਣੇ ਵਾਲਾ ਇੱਕ ਪਾਸੇ ਆਓ ਫਿਰੋਜ਼ਪੁਰੀਆ, ਆਓ ਫਿਰੋਜ਼ਪੁਰੀਆ ਉਹ ਕਰਦਾ ਹੋਇਆ ਟਰਾਈ, ਪਰ ਅੰਕ ਜਿਹੜਾ ਕਹਿੰਦੇ ਉਹ ਕਹਿੰਦੇ ਲਓ ਜਾਫੀ ਮੇਰੇ ਕੌਂਕਿਆਂ ਦੀ ਧਰਤੀ ਦਾ ਮੁੰਡਾ ਰੇਡ ਪਾਵੇਗਾ। ਲਓ ਸਾਹਮਣੇ ਕਹਿੰਦੇ ਦੋ ਜਾਫੀ ਤਿਆਰ ਬਰ ਤਿਆਰ ਨੇ। ਐਨ ਕਹਿੰਦੇ ਚੋਟੀ ਦਾ ਮੁਕਾਬਲਾ, ਸੈਮੀਫਾਈਨਲ ਮੁਕਾਬਲਾ ਚੱਲ ਰਿਹਾ ਹੈ ਕਿ ਪੁੱਤ ਬਰਾੜਾ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ ਕਿ ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਾ ਸੁੱਕਾ ਜਾਵੇ ਜ਼ਮਾਨਾ, ਉਹ ਬੈਲੀ ਭੱਜ ਤੁਰਿਆ ਆਓ ਜੀਤੇ ਮੋੜ ਨਾਲ ਪੰਗਾ ਪਾ ਕੇ ਆਹ ਸਿੰਘ ਫਸਣਗੇ ਕੁੰਡੀਆਂ ਦੇ ਤੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਲਓ ਸਾਹਮਣੇ ਕਹਿੰਦੇ ਉਹ ਕੌਂਕਿਆਂ ਦੀ ਧਰਤੀ ਦਾ ਵਕੀਲਾਂ ਵਾਲਿਓ, ਇਹਨੂੰ ਫੜਨਾ ਪੈਣਾ, ਇਹਨੂੰ ਫੜਨਾ ਪੈਣਾ। ਇਹ ਕਹਿੰਦੇ ਜ਼ਿਲ੍ਹੇ ਲੁਧਿਆਣੇ ਤੋਂ ਚੱਲ ਕੇ ਆਇਆ, ਇਹ ਲੁਧਿਆਣੇ ਜ਼ਿਲ੍ਹੇ ਤੋਂ ਚੱਲ ਕੇ ਆਇਆ, ਪਰ ਸਾਹਮਣੇ ਲੁਕਣ ਦੇ ਮੂਡ ਨਹੀਂ ਮੁੰਡਾ ਆਓ ਕੌਂਕਿਆਂ ਵਾਲਾ ਸਾਹਮਣੇ ਕਹਿੰਦੇ ਬਹੁਤ ਸੋਹਣਾ ਅੰਕ ਲੈ ਕੇ ਮੁੰਡੇ ਨੇ ਆਪਣੇ ਅੰਕ ਆਪਣੇ ਖਾਤੇ ਵਿੱਚ ਜੋੜ ਦਿੱਤਾ।
ਭੱਜ ਗਿਆ, ਭੱਜ ਗਿਆ ਮੁੰਡਾ, ਭੱਜ ਗਿਆ। ਅੱਜ ਦੋਸਤੋ ਨਿੱਕੇ ਮੈਚ ਆ, ਕੱਲ ਨੂੰ ਵੱਡੇ ਮੈਚ ਹੋਣਗੇ, ਕੱਲ ਨੂੰ ਤੁਹਾਨੂੰ ਦਿਖਾਵਾਂਗੇ ਬਈ ਓਏ।
ਚੱਲ।
ਆਪਾਂ ਆ ਗਏ ਜੀ ਬਾਹਰ ਹੁਣ, ਮੈਂ ਕਿਹਾ ਬਾਹਰ ਵੀ ਥੋੜਾ ਰੌਣਕ ਮੇਲਾ ਫੇਰ ਵੇਖ ਲਈਏ, ਨਾਲੇ ਜੂਸ ਪੀ ਲਈਏ, ਥੋੜੀ ਜਿਹੀ ਭੁੱਖ ਲੱਗੀ ਸੀਗੀ, ਜੂਸ ਪੀਨੇ ਆ, ਜੂਸ ਪੀ ਕੇ ਤੇ ਫੇਰ ਆਪਾਂ ਫਿਰ ਕੱਢਦੇ ਗੇੜਾ, ਫੇਰ ਆਪਾਂ ਸ਼ਹਿਰ ਵੀ ਜਾਣਾ ਮਾੜਾ ਜਿਹਾ, ਕਿਉਂਕਿ ਆਪਾਂ ਵੰਸ਼ ਵਾਸਤੇ ਪੀਜ਼ਾ ਵੀ ਲੈ ਕੇ ਆਉਣਾ ਜਾ ਕੇ। ਚਲੋ ਆਜੋ, ਪਹਿਲਾਂ ਪੀਨੇ ਆ ਜੂਸ, ਜੂਸ ਪੀ ਕੇ ਤੇ ਫੇਰ ਆਪਾਂ ਦਿਖਾਉਂਦੇ ਬਾਕੀ ਮੇਲਾ। ਗੰਨੇ ਦਾ ਜੂਸ ਤਾਂ ਆਪਾਂ ਪੀਣੇ ਨਾ, ਮੇਲੇ ਤੇ ਜਾ ਵੜੀਏ ਜਾਂ ਸ਼ਹਿਰ ਜਾ ਵੜੀਏ, ਵਧੀਆ ਹੁੰਦਾ ਸਿਹਤ ਲਈ। ਪੀਨੇ ਆ।
ਲਓ ਜੀ, ਆਪਾਂ ਦੋ ਘੰਟੇ ਪਲੱਸ ਇੱਥੇ ਲਾ ਲਏ ਆ, ਮੇਲਾ ਵੇਖ ਲਿਆ, ਕਬੱਡੀ ਦੇ ਮੈਚ ਮੂਚ ਵੇਖ ਲਏ ਆ। ਹੁਣ ਘਰੋਂ ਵੰਸ਼ਦੀਪ ਦਾ ਫੋਨ ਆਈ ਜਾਂਦਾ, ਕਹਿੰਦਾ ਪਾਪਾ ਮੈਂ ਪੀਜ਼ਾ ਤੁਹਾਨੂੰ ਕਿਹਾ ਸੀ ਪੀਜ਼ਾ ਖਾਣ ਨੂੰ ਜੀ ਕਰਦਾ, ਅੱਜ ਮੈਂ ਪੀਜ਼ਾ ਖਾਣਾ ਤੇ ਮੇਰੇ ਲਈ ਪੀਜ਼ਾ ਲੈ ਆਓ। ਚਲੋ ਆਪਾਂ ਨਾ ਪ੍ਰੋਮਿਸ ਕੀਤਾ ਸੀਗਾ। ਵੈਸੇ ਮੈਂ ਨੈਤੀ ਨੂੰ ਇਹ ਚੀਜ਼ਾਂ ਖਵਾਉਂਦਾ ਨਹੀਂ ਹੈਗਾ ਕਿਉਂਕਿ ਬੱਚਿਆਂ ਲਈ ਇਹ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਹੁਣ ਤੁਸੀਂ ਕਹੋਗੇ ਨਾਲੇ ਖਵਾਈ ਜਾਣਾ, ਨਾਲੇ ਫਿਰ ਵੀ ਕਹਿਣਾ, ਪਰ ਜਦੋਂ ਤੁਹਾਡੇ ਬੱਚਿਆਂ ਦੇ ਪੇਪਰ ਵਗੈਰਾ ਹੁੰਦੇ ਤੁਸੀਂ ਕਦੇ-ਕਦੇ ਇਹ ਚੀਜ਼ਾਂ ਖਵਾ ਲਿਆ ਕਰੋ, ਬੱਚੇ ਖੁਸ਼ ਹੋ ਜਾਂਦੇ ਆ। ਨਿੱਤ ਨਾ ਖਵਾਇਓ ਤੇ ਕੋਈ ਗੱਲ ਨਹੀਂ, ਬੱਚੇ ਖੁਸ਼ ਹੋ ਕੇ ਪੜ੍ਹ ਲੈਂਦੇ, ਪੇਪਰਾਂ 'ਚ ਚੰਗੇ ਨੰਬਰ ਆ ਜਾਣਗੇ। ਮੈਂ ਇਹ ਨਹੀਂ ਕਹਿੰਦਾ ਬੱਚਿਆਂ ਨੂੰ ਲਾਲਚ ਦੇਣਾ ਫੇਰ ਹੀ ਪੜ੍ਹਦੇ ਬੱਚੇ, ਤੇ ਪਰ ਚੰਗੇ ਵੈਸੇ ਬੱਚਿਆਂ ਨੂੰ ਫਰੂਟ ਫਰਾਟ ਹੀ ਖਾਣੇ ਚਾਹੀਦੇ ਆ ਵੈਸੇ ਤਾਂ। ਕਦੇ ਕਦੇ ਚਲੋ ਕੁਛ ਨਹੀਂ ਹੁੰਦਾ, ਬੱਚੇ ਨਾਲ ਖੁਸ਼ ਹੋ ਜਾਂਦੇ ਆ। ਤੇ ਆਪਾਂ ਵੀ ਵੰਸ਼ਦੀਪ ਵਾਸਤੇ ਲੈਣ ਚੱਲਦੇ ਆ ਪੀਜ਼ਾ। ਪੀਜ਼ਾ ਲੈ ਕੇ ਚੱਲਾਂਗੇ ਆਪਾਂ ਘਰੇ ਤੇ ਉੱਥੇ ਜਾ ਕੇ ਵਲੌਗ ਦਾ ਕਰਾਂਗੇ ਐਂਡ ਆਪਾਂ ਪੀਜ਼ਾ ਖਾਣ ਤੋਂ ਬਾਅਦ। ਤੇ ਦੋਸਤੋ ਉਮੀਦ ਕਰਦਾ ਕਿ ਤੁਹਾਨੂੰ ਜਿਹੜਾ ਇਹ ਮੇਲਾ ਦ੍ਰਿਸ਼ ਵੀ ਚੰਗਾ ਲੱਗੂਗਾ। ਤੇ ਬਾਕੀ ਆਪਾਂ ਘਰੇ ਆ ਕਰਦੇ ਹਾਂ ਗੱਲਾਂ ਬਾਤਾਂ, ਤੇ ਪਹਿਲਾਂ ਖਰੀਦਦੇ ਹਾਂ ਪੀਜ਼ਾ ਜਾ ਕੇ ਸ਼ਹਿਰ ਚੋਂ, ਉੱਥੇ ਆਪਾਂ ਕਰਦੇ ਹਾਂ ਕੁਝ ਗੱਲਾਂ ਬਾਤਾਂ। ਆਜੋ ਮਿਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਸ਼ਹਿਰ ਤੇ ਮੈਨੂੰ ਵੀ ਲੱਗੀ ਭੁੱਖ ਥੋੜੀ ਤੇ ਮੈਂ ਲੈ ਲਿਆ ਸਟੋਫਰ ਤੋਂ ਸੈਲਡ। ਮੈਂ ਕਿਹਾ ਸੈਲਡ ਖਾ ਕੇ ਵੇਖ ਲਈ ਆਪਾਂ, ਕਾਫੀ ਟਾਈਮ ਸੈਲਡ ਖਾਧਾ ਨੀਗਾ। ਆਹ ਆਪਣਾ ਸੈਲਡ ਆਈ, ਕਾਫੀ ਟਾਈਮ ਬਾਅਦ ਖਾਣ ਲੱਗਾ ਮੈਂ ਸੈਲਡ। ਪਹਿਲਾਂ ਜਦੋਂ ਭਾਂਜਾ ਇੱਥੇ ਹੁੰਦਾ ਸੀਗਾ ਤੇ ਉਹਨਾਂ ਦੇ ਸ਼ਹਿਰ ਆਏ ਖਾ ਖੂ ਲਈਦਾ ਸੀਗਾ, ਹੁਣ ਮੈਂ ਕਾਫੀ ਟਾਈਮ ਬਾਅਦ ਖਾਣ ਲੱਗਾ। ਤੁਹਾਨੂੰ ਦਿਖਾਉਂਦੇ ਖੋਲ ਕੇ ਕਿੱਦਾਂ ਦਾ ਇਹ। ਦੇਖੋ ਜੀ, ਕੁਛ ਇੱਦਾਂ ਦਾ ਇਹ ਗ੍ਰੀਨ ਸੈਲਡ ਆ, ਪਤਾ ਨਹੀਂ ਪਫ ਸੈਲਡ ਕਿਹੜਾ ਸੈਲਡ ਵੱਜਦਾ। ਆਪਾਂ ਕਰਾ ਲਿਆ ਤੇ ਆਪਾਂ ਮੈਂ ਚਲ ਖਾ ਲੈਂਦੇ, ਭੁੱਖ ਲੱਗੀ ਆ। ਵੇਖਣ ਨੂੰ ਘੈਂਟ ਲੱਗਦਾ, ਬਾਕੀ ਖਾ ਕੇ ਵੀ ਥੋੜ੍ਹਾ ਖਾਧਾ ਮੈਂ, ਟੇਸਟੀ ਆ। ਇਹ ਖਾਣ ਤੋਂ ਬਾਅਦ ਦੋਸਤੋ ਤੇ ਆਪਾਂ ਚੱਲਦੇ ਹਾਂ ਵਾਸਤੇ ਪੀਜ਼ਾ ਲੈਣ। ਪੀਜ਼ਾ ਵੀ ਨੇੜੇ ਆ, ਨਾਲ ਹੀ ਸਾਹਮਣੇ ਕੈਨੇਡੀਅਨ ਪੀਜ਼ਾ ਦਿਸਦਾ ਪਿਆ, ਤੁਹਾਨੂੰ ਦਿਖਾ ਦਿੰਦੇ ਇੱਕ ਮਿੰਟ। ਆਹ ਦੇਖੋ ਕੈਨੇਡੀਅਨ ਪੀਜ਼ਾ, ਇੱਥੋਂ ਪੀਜ਼ਾ ਲੈ ਕੇ ਸਟਾਫਰ ਨਾਲੋਂ ਤੇ ਫਿਰ ਆਪਾਂ ਚੱਲਦੇ ਹਾਂ ਘਰੇ। ਲਓ ਜੀ, ਆਪਾਂ ਸੈਲਡ ਖਾ ਲਿਆ, ਹੁਣ ਵੰਸ਼ ਵਾਸਤੇ ਲੈਣੇ ਆ ਕੈਨੇਡੀਅਨ ਪੀਜ਼ਾ। ਚੱਲਦੇ ਆ ਅੰਦਰ ਤੇ ਵੇਹਣੇ ਆ ਕੀ ਮਾਹੌਲ ਸ਼ੌਲ ਹੈਗਾ, ਕਰ ਦਿੰਦੇ ਆ ਆਰਡਰ ਫਿਰ ਜਾ ਕੇ, ਕਿਉਂਕਿ ਫੋਨ ਕਰਕੇ ਲਹੂ ਪੀ ਜਾਂਦਾ। ਚਲੋ ਅੰਦਰ ਨਹੀਂ ਵੀਡੀਓ ਬਣਾਉਂਦੇ ਆਪਾਂ, ਲੈ ਕੇ ਪੀਜ਼ਾ ਫਿਰ ਬਣਾਉਂਦੇ ਆ। ਲਓ ਜੀ, ਪੀਜ਼ਾ ਆਪਾਂ ਲਿਆ ਲੈ ਤੇ ਮਗਰ ਫੋਨ ਤੇ ਫੋਨ, ਫੋਨ ਤੇ ਫੋਨ ਵੰਸ਼ਦੀਪ ਦੇ ਆਈ ਜਾਂਦੇ ਆ। ਚਲੋ ਉਹਨੂੰ ਜਾ ਕੇ ਦਿੰਨੇ ਆ ਪੀਜ਼ਾ ਜਲਦੀ ਜਲਦੀ ਤੇ ਪੜ੍ਹ ਲੂ, ਕੱਲ ਨੂੰ ਉਹਦਾ ਸੈਕਿੰਡ ਐਗਜ਼ਾਮ ਆ। ਤੇ ਦੋਸਤੋ ਪੀਜ਼ਾ ਵੇਖ ਕੇ ਦੇਖਦੇ ਆ ਕਿੰਨਾ ਖੁਸ਼ ਹੁੰਦਾ ਤੇ ਮੇਰੇ ਨਾਲ ਲੜੂਗਾ, ਕਹੂਗਾ ਲੇਟ ਬਹੁਤ ਆਏ ਆ। ਚਲੋ ਘਰੇ ਪਹੁੰਚ ਕੇ ਕਰਦੇ ਨਾਲੇ vlog the and. ਚਲੋ ਮਿਲਦੇ ਆ ਜੀ।
ਗਾਇਸ, ਪਾਪਾ ਆ ਗਏ ਨੇ, ਆ ਰਹੇ ਆਪਣੇ ਕੈਨੇਡੀਅਨ ਪੀਜ਼ਾ ਤੇ ਆ ਆਪਣੇ ਚਿਲੀ ਫਲਿਕਸ ਤੇ ਸੌਸ।
ਓ ਵਾਓ।
ਆ ਜਿਵੇਂ ਕਿ ਗਾਇਸ ਤੁਸੀਂ ਦੇਖ ਸਕਦੇ ਹੋ।
ਆਪਾਂ ਚਿਲੀ ਫਲਿਕਸ ਉੱਤੇ ਪਾ ਰਹੇ ਨੇ।
ਥੋੜੀ ਪਾਈ, ਬਾਅਦ ਚ ਭੱਜਿਆ ਫਿਰੇਗਾ। ਮੁਖੜਾ ਦਿਖਾ ਦੇ, ਮੁਖੜਾ ਮਾੜਾ ਜਿਹਾ। ਪੜਿਆ ਸੀ ਮਗਰੋਂ, ਨਹੀਂ ਪੜਿਆ ਸੀਗਾ?
ਪੜਿਆ ਸੀ।
ਚਲੋ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਹੀ ਲਿਆ ਕਿ ਵੰਸ਼ ਨੂੰ ਪੀਜ਼ਾ ਆਪਾਂ ਦਿੱਤਾ ਲਿਆ, ਤੇ ਦੋਸਤੋ ਅੱਜ ਦਾ ਜਿਹੜਾ ਕੰਮਕਾਰ ਸੀ ਆਪਾਂ ਸਾਰਾ ਕਰ ਲਿਆ। ਕੰਮਕਾਰ ਤਾਂ ਕੋਈ ਨਹੀਂ ਕੀਤਾ, ਅੱਜ ਤਾਂ ਘੁੰਮੀਆਂ ਫਿਰੀਆਂ ਕੀਤੀਆਂ। ਤੇ ਜੇ ਤੁਹਾਨੂੰ ਅੱਜ ਦਾ vlog ਸੋਹਣਾ ਲੱਗਾ ਤਾਂ ਦੋਸਤੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਦਾ ਧੰਨਵਾਦ, thank you ਜੀ।